सभी लोगों को मैं यही कहना चाहती हूँ कि जो गलती मैंने की है, अब कोई वैसी गलती ना करे और सभी संगठनों से मैं हाथ जोड़ के माफ़ी मांगना चाहती हूँ माता जी से।
आपको अपनी गलती का एहसास है?
जी।
आपके मन में कैसे
ਮਾਂ ਕਾਲੀ ਦੀ ਤਸਵੀਰ ਨੂੰ ਗਲਤ ਤਰੀਕੇ ਨਾਲ ਪੇਸ਼ ਕਰਨ ਵਾਲੀ ਪਾਇਲ ਮਲਿਕ ਪੁੱਜੀ ਪਟਿਆਲਾ ਦੇ ਕਾਲੀ ਮਾਤਾ ਮੰਦਰ, ਮੰਗੀ ਮਾਫ਼ੀ, ਵੇਖੋ ਤਸਵੀਰਾਂ।
सबसे पहले सभी लोगों से हाथ जोड़ के माफी मांगती हूँ मेरी उस वीडियो के लिए, क्योंकि मेरी बेटी जो है ना, वो काली माँ की बहुत भक्त है। वो सारा टाइम काली माँ, काली माँ करती है। तो मैंने सोचा कि मैं अपनी बच्ची के लिए वो लुक क्रिएट करूँ और शायद उससे बहुत बड़ी गलती है। और सभी लोगों को मैं यही कहना चाहती हूँ कि जो गलती मैंने की है, अब कोई वैसी गलती ना करे और सभी संगठनों से मैं हाथ जोड़ के माफ़ी मांगना चाहती हूँ माता जी से।
आपको अपनी गलती का एहसास है?
जी।
आपके मन में कैसे आया कि ये
ये वीडियो 3 महीने पहले बनी थी और वो उसी टाइम मैंने डिलीट कर दी थी मेरे अकाउंट से, क्योंकि मैंने कमेंट्स पढ़े थे और मुझे लगा कि हाँ, मैंने गलती करी है, तो मैंने वो हटा दी थी। पर और पेजों ने वो वीडियो अपने पास रख के वो आगे फॉरवर्ड करी है। मतलब मेरे अकाउंट से वो वीडियो काफ़ी 3 महीने पहले ही मैंने हटा दी थी।
लेकिन आपने अपने पेज पे डाली तो सही।
डाली थी, पर मैंने हटा दी।
पायल जी, अभी भी आपके पेज पे पड़ी हुई है वीडियो, इंस्टाग्राम और यूट्यूब पे पड़ी हुई है आपके।
नहीं सर, आप एक बार चेक करिए, नहीं मिलेगी। ना मेरे इंस्टाग्राम पे मिलेगी, ना मेरे यूट्यूब पे मिलेगी और ना मेरे स्नैपचैट पे मिलेगी, आपको कहीं भी नहीं मिलेगी।
ਇਹ ਐਦਾਂ ਨਹੀਂ ਲੱਗਦਾ ਜੀ, ਇਹ ਜਿਹੜੀ ਸਸਤੀ ਇੱਕ ਪਬਲਿਸਿਟੀ ਕਰਨ ਵਾਸਤੇ ਇਦਾਂ ਕੀਤਾ ਜਾਂਦਾ? ਬਾਰ-ਬਾਰ ਧਰਮ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਜਾਂਦਾ ਹੈ? ਤੁਹਾਨੂੰ ਪਤਾ ਪੰਜਾਬ ਸਰਕਾਰ ਕਹਿੰਦੀ ਹੈ ਕਿ ਉਮਰ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ ਅਜਿਹੇ ਬੰਦਿਆਂ ਨੂੰ ਜਿਹੜੇ ਕਿਸੇ ਦੇ ਧਰਮ ਦਾ ਮਜ਼ਾਕ ਉਡਾਉਣ। ਇਹ ਪਿੱਛੇ ਜੇ ਹੁਣੇ ਵਿਧਾਨ ਸਭਾ ਦੇ ਵਿੱਚ ਮਤਾ ਉੱਠਿਆ ਜੀ।
सर, मैं अपनी गलती मानती हूँ, माफी मैं सभी लोगों से
ਆ ਕੇ ਮਤਲਬ ਆਪਣੇ ਇੱਥੇ ਕਿਸੇ ਨੇ ਬੇਅਦਬੀ ਕੀਤੀ ਸੀ, ਤਾਂ ਸਾਡੇ ਬ੍ਰਹਮਲੀਨ ਜਗਤਗੁਰੂ ਪਰਚਾਨੰਦ ਗਿਰੀ ਜੀ ਮਹਾਰਾਜ ਨੇ ਉਸ ਬੱਚੇ ਨੂੰ ਵੀ ਮਾਫ ਕਰ ਦਿੱਤਾ ਸੀ। ਅਸੀਂ ਆਪਣੇ ਗੱਦੀ ਦੀ ਸਨਾਤਨ ਪਰੰਪਰਾ ਦੇ ਨਾਲ ਚੱਲਦੇ ਹੋਏ, ਬੱਚਿਆਂ ਤੋਂ ਗਲਤੀ ਹੋਈ, ਇਹਨਾਂ ਨੇ ਉਸੇ ਵੇਲੇ ਹੀ ਨਾਲ ਹੀ ਵੀਡੀਓ ਪਾ ਦਿੱਤੀ। ਲੇਕਿਨ ਉਹਦੇ ਬਾਵਜੂਦ ਵੀ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸ਼ਿਵ ਸੈਨਾ ਹਿੰਦ ਦੇ ਦੀਪਾਂਸ਼ੂ ਸੂਦ ਨੇ ਇਹ ਮੁੱਦਾ ਚੱਕਿਆ ਸੀ। ਉਸਨੇ ਹੀ ਸਭ ਤੋਂ ਪਹਿਲਾਂ ਇਹ ਉੱਥੇ ਕੰਪਲੇਂਟ ਦਿੱਤੀ ਸੀਗੀ। ਲੇਕਿਨ ਉਸ ਤੋਂ ਬਾਅਦ ਇਹਨਾਂ ਨੇ ਬੱਚਿਆਂ ਨੇ ਤੁਰੰਤ ਆਪਣਾ ਜਿਹੜਾ ਜੁਰਮ, ਜਿਹਨੂੰ ਤੁਸੀਂ ਕਹਿ ਲਓ ਕਿ ਆਪਾਂ ਉਸ ਭਾਸ਼ਾ 'ਚ ਜਾਈਏ ਜਿਹੜੀ ਤੁਸੀਂ ਉਹਨਾਂ ਨੂੰ ਕੁਐਸਚਨ ਕਰ ਰਹੇ ਹੋ, ਤਾਂ ਉਹਨਾਂ ਨੇ ਕਬੂਲ ਕਰ ਲਿਆ। ਉਹਦੇ ਵਿੱਚ ਮੇਰੇ ਕੋਲੇ ਗੱਲ ਆਈ ਦੀਪਾਂਸ਼ੂ, ਕਿਉਂਕਿ ਦੀਪਾਂਸ਼ੂ ਜੀ ਜੋ ਨੇ, ਉਹ ਸਾਡੇ ਵੀ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਦੇ ਜਨਰਲ ਸੈਕਟਰੀ ਹੈ। ਉਸ ਤੋਂ ਬਾਅਦ ਕੁਸ਼ਲ ਚੋਪੜਾ ਦਾ ਸੈਕੰਡ ਮੈਸੇਜ ਪਿਆ ਕਿ ਇਹਨਾਂ ਵਾਸਤੇ ਉਹੀ ਸੇਮ ਸਟੇਟਮੈਂਟ ਦੋਨਾਂ ਬੱਚਿਆਂ ਦੀ ਇੱਕੋ ਹੀ ਸੀਗੀ। ਮੇਰੇ ਸਾਰੇ ਜਿੰਨੇ ਵੀ ਅੱਜ ਮੇਰੇ ਨਾਲ ਸਨਾਤਨੀ ਬੱਚੇ ਆ ਕੇ ਖੜੇ ਹੋਏ ਆ, ਮੈਂ ਸਾਰਿਆਂ ਨੂੰ ਉਹਨਾਂ ਨੂੰ ਅੱਜ ਗੁਰੂ ਜੀ ਦੀ ਗੱਦੀ ਤੋਂ ਆਸ਼ੀਰਵਾਦ ਦਿੰਦੀ ਆ ਕਿ ਅੱਜ ਤੁਸੀਂ ਜਿਹੜਾ ਸਨਾਤਨ ਦਾ ਏਕਾ, ਇਸ ਦੁਬਾਰਾ ਤਖਤ ਦੇ ਉੱਪਰ ਆਪਣਾ ਦਿਖਾਇਆ, ਉਹ ਸ਼ਲਾਘਨੀਯ ਹੈ। ਇਹਨਾਂ ਬੱਚਿਆਂ ਨੂੰ ਜਿਵੇਂ ਕਿ ਇਹਨਾਂ ਨੇ ਮਾਫੀ ਮੰਗ ਲਈ ਹੈ, ਅਸੀਂ ਉਸ ਪਰਮਾਤਮਾ ਤੋਂ ਵੱਡੇ ਨਹੀਂ ਆ, ਉਸ ਮਹਾਮਾਈ ਦੇ ਦਰਬਾਰ ਤੋਂ ਵੱਡੇ ਨਹੀਂ ਆ। ਮੈਂ ਆਪਣੇ ਆਪ ਨੂੰ ਅੱਜ ਇਸ ਗੱਦੀ ਤੇ ਬੈਠ ਕੇ ਵੀ ਉਹ ਮਤਲਬ ਕਿ ਮਾਈ ਦੇ ਚਰਨਾਂ 'ਚ ਨਤਮਸਤਕ ਹੋ ਕੇ, ਗੁਰੂ ਜੀ ਦੇ ਚਰਨਾਂ 'ਚ ਨਤਮਸਤਕ ਹੋ ਕੇ ਕਹਿ ਰਹੀ ਹਾਂ ਕਿ ਅਸੀਂ ਉਸ ਗੱਦੀ ਤੋਂ, ਉਸ ਮਾਈ ਦੇ ਦਰਬਾਰ ਤੋਂ ਵੱਡੇ ਨਹੀਂ ਆ। ਬੱਚਾ ਇੱਥੇ ਤੱਕ ਪਹੁੰਚਿਆ ਮਾਫੀ ਮੰਗਣ ਵਾਸਤੇ ਤੇ ਇਸ ਨੂੰ ਜਿਹੜਾ ਹੈਗਾ ਅਸੀਂ ਸਿਰਫ ਸੇਵਾ ਲਾਵਾਂਗੇ, 1 ਘੰਟਾ ਲੰਗਰ ਵਰਤਾਉਣ ਦੀ, 1 ਘੰਟਾ ਲੰਗਰ ਦੇ ਵਿੱਚ ਬਰਤਨ ਸਾਫ਼ ਕਰਨ। ਬੱਚੇ ਮਨਜ਼ੂਰ ਹੈ?
ਜੈਕਾਰਾ ਵੀਰ ਬਜਰੰਗੇ।
ਬਾਕੀ ਇਸ ਤੋਂ ਬਾਅਦ ਅਗਲੀ ਵਾਰ ਸਾਰਿਆਂ ਨੂੰ ਚੇਤਾਵਨੀ ਹੈ ਕਿ ਅਗਰ ਕਿਸੇ ਨੇ ਵੀ 10 ਸਾਲ ਤੋਂ ਉੱਪਰ ਬੱਚੇ ਦੀ ਝਾਕੀ ਬਣਾਈ, ਰੋਡ ਦੇ ਉੱਪਰ ਕੋਈ ਕਿਸੇ ਦਾ ਵੀ ਸਰੂਪ, ਭੋਲੇਨਾਥ ਦਾ, ਮਾਂ ਕਾਲੀ ਦਾ, ਮਾਂ ਦੁਰਗਾ ਦਾ ਕੋਈ ਸਰੂਪ ਬਣਾ ਕੇ ਸੜਕ ਦੇ ਉੱਪਰ ਨਿਕਲਿਆ, ਤਾਂ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ, ਸ਼੍ਰੀ ਹਿੰਦੂ ਤਖਤ, ਸ਼ਿਵ ਸੈਨਾ, ਜਿੰਨੀਆਂ ਵੀ ਅੱਜ ਸਾਡੇ ਸਨਾਤਨੀ ਵੀਰ ਸਾਰੇ ਇੱਥੇ ਆਏ ਆ ਬੱਚੇ, ਜਿੰਨੇ ਵੀ ਆਈਆਂ ਸਨਾਤਨੀ ਸੰਸਥਾਵਾਂ, ਸਾਰੀਆਂ ਇਕਜੁੱਟ ਹੋ ਕੇ ਉਸ ਬੰਦੇ ਤੇ ਪਰਚਾ ਵੀ ਕਰਾਉਣਗੀਆਂ ਤੇ ਉਹਨੂੰ ਸਜ਼ਾ ਵੀ ਕਰਾਉਣਗੀਆਂ। ਜਿਵੇਂ ਕਿ ਅਨੁਰਾਗ ਨੇ ਹੁਣੀ ਕੁਐਸਚਨ ਕੀਤਾ ਹੈ, ਸਰਕਾਰ ਵੀ ਇਸ ਵਾਸਤੇ ਜਿਹੜਾ ਕਾਨੂੰਨ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹੈ, ਜ਼ਰੂਰ ਬਣਨਾ ਚਾਹੀਦਾ ਹੈ, ਪਰ ਸਾਰੇ ਧਰਮਾਂ ਵਾਸਤੇ ਇੱਕ ਸਾਰ, ਉਹਦੇ 'ਚ ਕਿਸੇ ਨਾਲ ਵਿਧਾਇਕੀ ਨਹੀਂ ਹੋਣੀ ਚਾਹੀਦੀ।
ਠੀਕ ਹੈ।
ਬਿਲਕੁਲ, ਬਿਲਕੁਲ ਜੀ, ਪਹਿਲਾਂ ਮਾਈ ਦੇ ਮੰਦਰ ਮੱਥਾ ਟੇਕਿਆ ਬੇਟੇ।
आप आगे आइए, आप पीछे।